ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਮੌਜੂਦ ਹਾਂ ਪਿੰਡ ਡਗਰੂ ਵਿੱਚ ਤੇ ਇਹ ਪਿੰਡ ਮੋਗਾ ਤੋਂ ਫਿਰੋਜ਼ਪੁਰ ਰੋਡ ਦੇ ਉੱਪਰ ਸਥਿਤ ਹੈ ਅਤੇ ਤੁਹਾਨੂੰ ਇੱਥੇ ਵੀਡੀਓ ਦੇ ਵਿੱਚ ਇੱਕ ਪੁਰਾਣੀ ਨਿਸ਼ਾਨੀ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਦੋਸਤੋ, ਮੈਂ ਇਸ ਜਗ੍ਹਾ ਦਾ ਜਿਹੜਾ ਤੁਹਾਨੂੰ ਐਡਰੈਸ ਦੱਸ ਦਿਆਂ। ਜਦੋਂ ਆਪਾਂ ਫਿਰੋਜ਼ਪੁਰ ਤੋਂ ਮੋਗੇ ਵੱਲ ਨੂੰ ਆਉਣੇ ਆ ਤਾਂ ਜਿਹੜੇ ਡਗਰੂ ਵਾਲੇ ਫਾਟਕ ਆ, ਉਹਨਾਂ ਨੂੰ ਕ੍ਰਾਸ ਕਰਦੇ ਆ ਤਾਂ ਪੁਲ ਦੇ ਨਾਲ ਖੱਬੇ ਹੱਥ ਸਾਹਮਣੇ ਦੇਸ਼ ਭਗਤ ਕਾਲਜ ਆ ਤੇ ਉਸ ਕਾਲਜ ਦੇ ਬਿਲਕੁਲ ਸਾਹਮਣੇ ਹੀ ਰੋਡ ਦੇ ਉੱਪਰ ਹੀ ਦੋਸਤੋ ਤੁਹਾਨੂੰ ਜਿਹੜੀ ਇਹ ਪੁਰਾਣੀ ਇੱਕ ਨਿਸ਼ਾਨੀ ਦੇਖਣ ਨੂੰ ਮਿਲੇਗੀ। ਦੋਸਤੋ, ਸ਼ੇਰ ਸ਼ਾਹ ਸੂਰੀ ਨੇ ਕਲਕੱਤੇ ਤੋਂ ਲੈ ਕੇ ਪਿਸ਼ਾਵਰ ਤੱਕ ਇੱਕ ਮਾਰਗ ਬਣਾਇਆ ਤੇ ਜਿਸ ਮਾਰਗ ਦਾ ਨਾਮ ਸ਼ੇਰ ਸ਼ਾਹ ਸੂਰੀ ਮਾਰਗ ਰੱਖਿਆ ਗਿਆ। ਜਦੋਂ ਇਹ ਮਾਰਗ ਬਣਿਆ ਤਾਂ ਹਰ 3 ਕੋਹ ਬਾਅਦ ਪੜਾਅ ਬਣਾਏ। ਇਹ ਵੀਡੀਓ ਦੇ ਵਿੱਚ ਜੋ ਆਪਾਂ ਦੇਖ ਰਹੇ ਹਾਂ, ਇਹ ਡਗਰੂ ਪੜਾਅ ਹੈ ਤੇ ਇਹ ਦੋਸਤੋ ਲਗਭਗ 1543 ਈਸਵੀ ਦੇ ਵਿੱਚ ਬਣਿਆ। ਇਸ ਤੋਂ ਅੱਗੇ ਮਹਿਣਾ ਪੜਾਅ ਸੀ। ਇਹ ਜਿਸ ਤਰ੍ਹਾਂ ਹੁਣ ਨਵੇਂ ਬਣੇ ਜੋ ਹਾਈਵੇ ਨੇ, ਉਹਨਾਂ ਦੇ ਉੱਪਰ ਆਪਾਂ ਦੇਖਦੇ ਹਾਂ ਕਿ ਰੈਸਟ ਏਰੀਆ ਬਣਿਆ ਹੁੰਦਾ ਹੈ, ਉਸੇ ਤਰ੍ਹਾਂ ਜਦੋਂ ਇਹ ਸ਼ੇਰ ਸ਼ਾਹ ਸੂਰੀ ਮਾਰਗ ਬਣਿਆ ਤਾਂ ਉਸ ਸਮੇਂ ਇਸ ਰੋਡ ਦੇ ਉੱਪਰ ਇਹ ਪੜਾਅ ਬਣਾਏ ਗਏ। ਇਹ ਪੜਾਅ ਬਣਾਉਣ ਦਾ ਜਿਹੜਾ ਮਕਸਦ ਸੀ, ਇੱਕ ਤਾਂ ਪੜਾਅ ਤੇ ਸਰਾਂ ਬਣੀ ਹੁੰਦੀ ਸੀ ਜਿੱਥੇ ਯਾਤਰੀ ਰੁਕ ਕੇ ਆਰਾਮ ਕਰਦੇ ਸਨ ਤੇ ਇੱਕ ਖੂਹ ਹੁੰਦਾ ਸੀ ਜੋ ਤੁਸੀਂ ਹੁਣ ਵੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਖੂਹ ਦੇ ਨਾਲ ਇੱਕ ਖੇਲ ਬਣੀ ਹੁੰਦੀ ਸੀ। ਇਹ ਸ਼ਾਇਦ ਦੋ ਹੁੰਦੀਆਂ ਸੀ, ਕਿਉਂਕਿ ਹੁਣ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਸਿਰਫ ਇੱਕ ਖੇਲ ਨਜ਼ਰ ਆਉਂਦੀ ਆ। ਇੱਕ ਦੇ ਵਿੱਚ ਹਾਥੀ, ਊਠ, ਘੋੜੇ ਆਦਿ ਪਾਣੀ ਪੀਂਦੇ ਸੀ ਤੇ ਦੂਜਿਆਂ ਦੇ ਵਿੱਚ ਯਾਤਰੀਆਂ ਦੇ ਪੀਣ ਲਈ ਪਾਣੀ ਸੀ। ਇਹ ਦੋਸਤੋ ਹੁਣ ਵੀ ਜਿੰਨੀ ਕੁ ਨਿਸ਼ਾਨੀ ਬਚੀ ਹੈ, ਇਹ ਸਾਰੀ ਉਸੇ ਸਮੇਂ ਦੀ ਆ ਤੇ ਪੁਰਾਣੀ ਇੱਟ ਦੀ ਬਣੀ ਹੋਈ ਆ। ਬਿਨਾਂ ਸਾਂਭ ਸੰਭਾਲ ਤੋਂ ਹੌਲੀ ਹੌਲੀ ਕਰਕੇ ਇਹ ਨਿਸ਼ਾਨੀ ਦੋਸਤੋ ਖਤਮ ਹੁੰਦੀ ਜਾ ਰਹੀ ਆ। ਇਹ ਪੜਾਅ ਤੇ ਜਿੱਥੇ ਰਾਹਗੀਰ ਰੁਕਦੇ ਸਨ, ਉੱਥੇ ਡਾਕ ਵੀ ਇੱਕ ਪੜਾਅ ਤੋਂ ਦੂਜੇ ਪੜਾਅ ਲਈ ਸੌਂਪ ਦਿੱਤੀ ਜਾਂਦੀ ਸੀ। ਹਕੂਮਤਾਂ ਬਦਲੀਆਂ ਤਾਂ ਜਦੋਂ ਅੰਗਰੇਜ਼ ਰਾਜ ਆਇਆ ਤਾਂ ਉਹਨਾਂ ਨੇ ਸ਼ੇਰ ਸ਼ਾਹ ਸੂਰੀ ਮਾਰਗ ਦਾ ਨਾਮ ਬਦਲ ਕੇ ਗ੍ਰੈਂਡ ਟਰੰਕ ਰੋਡ ਰੱਖ ਦਿੱਤਾ ਤੇ ਸਮਾਂ ਪੈਣ ਤੇ ਉਹ ਨਾਮ ਵੀ ਅਲੋਪ ਹੋ ਗਿਆ ਤੇ ਹੁਣ ਇਸ ਨੂੰ ਜੀਟੀ ਰੋਡ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜੇਕਰ ਟ੍ਰੇਨ ਤੇ ਸਫ਼ਰ ਕਰਾਂਗੇ ਤਾਂ ਡਗਰੂ ਦੀ ਟਿਕਟ ਲਵਾਂਗੇ ਤਾਂ ਉਸ ਦੇ ਉੱਪਰ ਵੀ ਡਗਰੂ ਪੜਾਅ ਲਿਖਿਆ ਮਿਲੇਗਾ। ਉਸ ਦਾ ਕਾਰਨ ਇਹੀ ਪੜਾਅ ਹੈ ਜੋ ਤੁਸੀਂ ਇਸ ਵੀਡੀਓ ਦੇ ਵਿੱਚ ਨਿਸ਼ਾਨੀ ਦੇ ਤੌਰ ਤੇ ਦੇਖ ਰਹੇ ਹੋ।
ਇਹਨਾਂ ਯਾਦਗਾਰ ਇਮਾਰਤਾਂ ਨੂੰ ਸਾਂਭਿਆ ਜਾਣਾ ਚਾਹੀਦਾ ਸੀ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਸ ਇਤਿਹਾਸ ਤੋਂ ਜਾਣੂ ਹੁੰਦੀਆਂ। ਕਿਸੇ ਸਮੇਂ ਕਲਕੱਤੇ ਤੋਂ ਪਿਸ਼ਾਵਰ ਤੱਕ ਜਾਂਦੇ ਇਸ ਮਾਰਗ ਤੇ ਪਿੰਡ ਡਗਰੂ ਵਿੱਚ ਬਣੀ ਆਲੀਸ਼ਾਨ ਸਰਾਂ ਵਿੱਚ ਯਾਤਰੀ ਤੇ ਵਪਾਰੀ ਠਹਿਰਦੇ ਹੋਣਗੇ ਤੇ ਇੱਥੇ ਰੌਣਕਾਂ ਲੱਗਦੀਆਂ ਹੋਣਗੀਆਂ, ਪਰ ਅੱਜ ਇਹ ਸਿਰਫ ਇੱਕ ਖੰਡਰ ਬਣ ਕੇ ਇੱਕ ਨਿਸ਼ਾਨੀ ਦੇ ਤੌਰ ਤੇ ਮੌਜੂਦ ਆ। ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਇਸ ਨਿਸ਼ਾਨੀ ਦੇ ਬਾਰੇ ਸਾਨੂੰ ਗੁਰਪ੍ਰਵੇਸ਼ ਭਾਈਕਾ ਜੀ ਵੱਲੋਂ ਜਾਣਕਾਰੀ ਮੁਹੱਈਆ ਕਰਵਾਈ ਗਈ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਵੀ ਸਾਨੂੰ ਫੋਲੋ ਜਰੂਰ ਕਰਿਓ। ਧੰਨਵਾਦ।